ਜ਼ਿਆਦਾਤਰ ਤਾਂ ਜਿਹੜੇ ਬੱਚੇ ਬੱਚੇ ਵੱਡੇ ਨੇ ਸਾਡੇ ਕੋਲੇ, ਉਹ ਜਿੱਦਾਂ ਕਾਲਜ ਗੋਇੰਗ ਸਟੂਡੈਂਟ ਆਉਂਦੇ ਨੇ, ਉਹਨਾਂ ਨੂੰ ਅਸੀਂ ਇੱਥੇ ਜ਼ਿਆਦਾਤਰ ਸਾਨੂੰ ਉਹਨਾਂ 'ਤੇ ਘੱਟ ਮਿਹਨਤ ਕਰਨੀ ਪੈਂਦੀ ਹੈ, ਬਾਕੀ ਸਾਰਾ ਕਾਲਜ ਨੇ ਕਰਨੀ ਹੁੰਦੀ ਹੈ।
ਹੂੰ। ਹੂੰ। ਬਿਲਕੁਲ।
ਪਰ ਇੱਥੇ ਸਾਡਾ ਮੇਨ ਮਕਸਦ ਫਿਰ ਅੱਗੇ ਇਹ ਆ ਜਾਂਦਾ ਕਿ ਉਹਨਾਂ ਬੱਚਿਆਂ ਨੂੰ ਆਤਮ ਨਿਰਭਰ ਬਣਾਈਏ ਅਸੀਂ।
ਹੂੰ।
ਉਹਨਾਂ ਨੂੰ ਹਰ ਇੱਕ ਪੱਖ ਤੋਂ। ਆਮ ਤੌਰ ਦੇ ਉੱਤੇ ਅਗਲਾ ਕਹਿੰਦਾ ਯਾਰ ਨੇਤਰਹੀਣ ਆ ਜਾਂ ਅੰਗਹੀਣ ਆ ਵਿਚਾਰੇ, ਉਹ ਵਿਚਾਰੇ ਸ਼ਬਦ ਦੂਰ ਕਰੀਦਾ ਸੀ ਪਹਿਲਾਂ ਤਾਂ ਮਾਨਸਿਕਤਾ ਦੇ ਵਿੱਚੋਂ।
ਹੂੰ।
ਇੱਕ ਨਿਗਾਹ ਵਾਲਾ ਬੰਦਾ ਕਰ ਸਕਦਾ, ਉਹ ਆਮ ਉਹ ਕਰ ਸਕਦੇ ਨੇ, ਠੀਕ ਹੈ, ਨਿਗਾਹ ਨਹੀਂ ਹੈਗੀ, ਹੱਥ ਦੀ ਟੱਚਿੰਗ ਪਾਵਰ ਆ, ਦਿਮਾਗ ਪ੍ਰੋਪਰ ਆ ਸਾਰਾ, ਉਹ ਵਧੀਆ ਆਪਣਾ ਸਾਰਾ ਕੰਮ ਕਰਦੇ ਨੇ।
ਹੂੰ।
ਉੱਥੇ ਸਾਡੇ ਕੋਲ ਵੀਹ ਪੱਚੀ ਦੇ ਕਰੀਬ ਨੇਤਰਹੀਣ ਲੜਕੀਆਂ ਨੇ।
ਸਾਡੇ ਵੀ ਟੀਚਰ ਬਲਾਈਂਡ ਸੀਗੇ ਬਲਾਈਂਡ ਸਕੂਲ ਦੇ ਵਿੱਚ, ਉਹ ਸਾਨੂੰ ਹੱਥ ਫੜ ਕੇ ਸਿਖਾਉਂਦੇ ਸੀ ਹਾਰਮੋਨੀਅਮ।
ਹੂੰ।
ਪ੍ਰੋਬਲਮ ਨਹੀਂ ਹੈ ਕਿ ਬਲਾਈਂਡ ਬੱਚਾ ਹਾਰਮੋਨੀਅਮ ਨਹੀਂ ਵਜਾ ਸਕਦਾ, ਇਸ ਤਰ੍ਹਾਂ ਨਹੀਂ ਹੈ। ਦੇਖ ਕੇ ਸਭ ਕੁਝ ਸੰਭਵ ਹੈ ਜੀ। ਬੱਚਿਆਂ ਦਾ ਮਿਊਜ਼ਿਕ ਵਿੱਚ ਵੀ ਅਲੱਗ-ਅਲੱਗ ਫੀਲਡ ਹੁੰਦਾ।
ਮੈਂ ਜਦੋਂ ਆਇਆ ਸੀ, ਬਿਲਕੁਲ ਕਲੀਨ ਸ਼ੇਵ ਸੀ। ਇੱਥੇ ਦੇ ਮਾਹੌਲ ਨੇ ਮੈਨੂੰ ਗੁਰਸਿੱਖ ਬਣਾਇਆ। ਇੱਥੇ ਜਿੰਨੀਆਂ ਕਲਾਸਾਂ ਲਾਈਆਂ, ਉਹ ਸੇਵਾ ਚ ਲਾਈਆਂ।
ਦੇਖੋ, ਇਹ ਸੰਸਥਾ ਜਿਹੜੀ ਹੈਗੀ ਆ, ਟੋਟਲੀ ਇਹ ਦਾਨ ਦੇ ਸਿਰ ਤੇ ਚੱਲਦੀ ਆ ਔਰ ਸੇਵਾ ਦੇ ਦੇ ਸਿਰ ਤੇ ਚੱਲਦੀ ਆ। ਜਿਹੜੀ ਸੰਸਥਾ ਵੱਲੋਂ ਜਿਹੜੇ ਸਾਡੀ ਸੰਸਥਾ ਦੇ ਨਾਲ ਜੁੜੇ ਹੋਏ ਬਜ਼ੁਰਗ ਨੇ, ਅਸੀਂ ਸੰਸਥਾ ਵੱਲੋਂ ਉਹਨਾਂ ਨੂੰ ਹਜ਼ਾਰ ਰੁਪਇਆ ਮਹੀਨੇ ਦਾ ਦਿੰਦੇ ਹਾਂ।
ਹੂੰ। ਬਿਲਕੁਲ।
ਜਿਹੜਾ ਨੇਤਰਹੀਣਾਂ ਦੇ ਰੋਜ਼ਾਨਾ ਵਰਤੋਂ ਚ ਆਉਣ ਵਾਲਾ ਸਮਾਨ ਆ, ਇੱਕ ਵੀ ਨਹੀਂ ਬਣਦਾ।
ਹੂੰ।
ਇੱਥੋਂ ਤੱਕ ਕਿ ਇਹਨਾਂ ਦੇ ਲਿਖਣ ਪੜ੍ਹਨ ਲਈ ਜਿਹੜਾ ਸਮਾਨ ਆ ਨਾ, ਬਰੇਲ ਦੇ ਕਾਗਜ਼, ਉਹ ਵੀ ਨਹੀਂ ਬਣਦਾ ਪੰਜਾਬ 'ਚ, ਤੇ ਉਹ ਵੀ ਸਾਨੂੰ ਜਿਹੜਾ ਹੈਗਾ ਦਿੱਲੀਓਂ, ਦੇਹਰਾਦੂਨ ਤੋਂ ਮੰਗਵਾਉਣਾ ਪੈਂਦਾ।
ਜੀ। ਹੂੰ। ਅੱਛਾ ਜੀ। ਉਸੇ ਤਰੀਕੇ ਨਾਲ ਦਿੱਤੀ ਜਾਂਦੀ ਹੈ। ਇੱਥੇ ਕਮਰੇ ਕਾਫੀ ਵਧੀਆ ਬਣੇ ਹੋਏ ਨੇ, ਹਨਾ। ਫਿਰ ਇਹ ਸਾਰਾ ਅ, ਜਿਹੜਾ ਦੇਖਭਾਲ ਆਪ ਵੀ ਕਰਦੇ ਨੇ, ਬਿਲਕੁਲ ਬੈੱਡ ਵਗੈਰਾ ਆਪਾਂ ਦੇਖੇ ਸਾਫ਼ ਨੇ ਤੇ ਇਹਨਾਂ ਨੂੰ ਗੁਰਮਤਿ ਗਿਆਨ ਨਾਲ ਵੀ ਜੋੜਿਆ ਜਾਂਦਾ। ਉੱਪਰ ਆਪਾਂ ਦੇਖੇ ਟੀਚਰਸ ਬਕਾਇਦਾ ਇੱਥੇ ਪਹੁੰਚਦੇ ਨੇ, ਜੋ ਕਿ ਅ, ਸੇਵਾ ਨਿਭਾਉਂਦੇ ਨੇ ਨੇਤਰਹੀਣਾਂ ਨੂੰ, ਜਿਹੜੀ ਕਿ ਪੜ੍ਹਾਈ ਦੀ। ਛੋਟੇ ਬੱਚੇ ਜਿਹੜੇ ਦੇਖੇ ਨੇ, ਉਹ ਆਪ ਪੜ੍ਹ ਰਹੇ ਨੇ ਬਰੇਲ ਲਿਪੀ, ਮੀਨਸ ਸਹੀ ਸਹੀ ਤਰੀਕੇ ਨਾਲ, ਤੇ ਉਹਨਾਂ ਨੂੰ ਸਿਖਾਈ ਵੀ ਜਾਂਦੀ ਹੈ ਜਾਂ ਕਿਸ ਤਰੀਕੇ ਨਾਲ ਉਹ ਮੀਨਸ ਪਹਿਲਾਂ ਹੀ ਸਿੱਖੇ ਆਉਂਦੇ ਨੇ, ਕਿਸ ਤਰੀਕੇ ਨਾਲ ਹੁੰਦਾ ਸਭ ਕੁਛ?
ਜ਼ਿਆਦਾਤਰ ਤਾਂ ਜਿਹੜੇ ਬੱਚੇ ਬੱਚੇ ਵੱਡੇ ਨੇ ਸਾਡੇ ਕੋਲੇ, ਉਹ ਜਿੱਦਾਂ ਕਾਲਜ ਗੋਇੰਗ ਸਟੂਡੈਂਟ ਆਉਂਦੇ ਨੇ, ਉਹਨਾਂ ਨੂੰ ਅਸੀਂ ਇੱਥੇ ਜ਼ਿਆਦਾਤਰ ਸਾਨੂੰ ਉਹਨਾਂ 'ਤੇ ਘੱਟ ਮਿਹਨਤ ਕਰਨੀ ਪੈਂਦੀ ਹੈ, ਬਾਕੀ ਸਾਰਾ ਕਾਲਜ ਨੇ ਕਰਨੀ ਹੁੰਦੀ ਹੈ।
ਹੂੰ। ਹੂੰ। ਬਿਲਕੁਲ।
ਪਰ ਇੱਥੇ ਸਾਡਾ ਮੇਨ ਮਕਸਦ ਫਿਰ ਅੱਗੇ ਇਹ ਆ ਜਾਂਦਾ ਕਿ ਉਹਨਾਂ ਬੱਚਿਆਂ ਨੂੰ ਆਤਮ ਨਿਰਭਰ ਬਣਾਈਏ ਅਸੀਂ।
ਹੂੰ।
ਉਹਨਾਂ ਨੂੰ ਹਰ ਇੱਕ ਪੱਖ ਤੋਂ। ਆਮ ਤੌਰ ਦੇ ਉੱਤੇ ਅਗਲਾ ਕਹਿੰਦਾ ਯਾਰ ਨੇਤਰਹੀਣ ਆ ਜਾਂ ਅੰਗਹੀਣ ਆ ਵਿਚਾਰੇ, ਉਹ ਵਿਚਾਰੇ ਸ਼ਬਦ ਦੂਰ ਕਰੀਦਾ ਸੀ ਪਹਿਲਾਂ ਤਾਂ ਮਾਨਸਿਕਤਾ ਦੇ ਵਿੱਚੋਂ ਵੀ ਅਸੀਂ ਸਭ ਕੁਛ ਕਰ ਸਕਦੇ ਹਾਂ।
ਹੂੰ।
ਜਿੱਦਾਂ ਹੁਣ ਤੁਸੀਂ ਦੇਖਿਆ ਹੋਣਾ ਵੀ ਉੱਪਰ ਕੱਪੜੇ ਵੀ ਆਪ ਸਾਰੇ ਆਪਣੇ ਧੋ ਰਹੇ ਨੇ ਮਸ਼ੀਨ ਦੇ ਨਾਲ, ਹੈ ਨਾ, ਅਤੇ ਹੋਰ ਸਾਰਾ ਜਿੰਨਾ ਭਾਂਡੇ ਵਗੈਰਾ ਦੀ ਆਪਣੇ ਆਪ ਸਾਰੇ ਸਫਾਈ ਕਰਨੀ ਹੈ।
ਬਿਲਕੁਲ।
ਮੰਨ ਲਓ ਹਰ ਕੰਮ ਉਹ ਜਿਹੜਾ ਇੱਕ ਨਿਗਾਹ ਵਾਲਾ ਬੰਦਾ ਕਰ ਸਕਦਾ, ਉਹ ਆਮ ਉਹ ਕਰ ਸਕਦੇ ਨੇ, ਠੀਕ ਹੈ, ਨਿਗਾਹ ਨਹੀਂ ਹੈਗੀ, ਹੱਥ ਦੀ ਟੱਚਿੰਗ ਪਾਵਰ ਆ, ਦਿਮਾਗ ਪ੍ਰੋਪਰ ਆ ਸਾਰਾ, ਉਹ ਵਧੀਆ ਆਪਣਾ ਸਾਰਾ ਕੰਮ ਕਰਦੇ ਨੇ।
ਹੂੰ।
ਔਰ ਸਾਡਾ ਮੇਨ ਮਕਸਦ ਇਹੀ ਹੁੰਦਾ ਇੱਥੇ ਵੀ ਇਹਨਾਂ ਨੂੰ ਲਿਆ ਕੇ ਆਤਮ ਨਿਰਭਰ ਬਣਾਈਏ, ਉਹਦੇ ਵਿੱਚ ਅਸੀਂ ਕਾਮਯਾਬ ਹੋ ਰਹੇ ਹਾਂ। ਔਰ ਇੱਥੋਂ ਤੱਕ ਵੀ ਜਿਹੜਾ ਹੁਣ ਸਾਡਾ ਇਹ ਇੱਥੇ ਸਾਡੇ ਕੋਲ ਨੌਜਵਾਨ ਬੱਚੇ ਇੱਥੇ ਸਾਡੇ ਕੋਲ ਪੜ੍ਹਾਈ ਕਰਦੇ ਨੇ, ਅੱਗੇ ਕਾਲਜਾਂ ਦੇ ਵਿੱਚ ਪੜ੍ਹਾਉਂਦੇ ਅਸੀਂ ਇਹਨਾਂ ਨੂੰ। ਇਸੇ ਤਰ੍ਹਾਂ ਸਾਡੀ ਇੱਕ ਸੰਸਥਾ ਲੜਕੀਆਂ ਦੇ ਲਈ ਸਾਡੀ ਬ੍ਰਾਂਚ ਆ ਸੰਨ ਸਾਹਿਬ ਛੇਹਰਟਾ ਸਾਹਿਬ ਅੰਮ੍ਰਿਤਸਰ ਦੇ ਵਿੱਚ, ਉੱਥੇ ਸਾਡੇ ਕੋਲ ਵੀਹ ਪੱਚੀ ਦੇ ਕਰੀਬ ਨੇਤਰਹੀਣ ਲੜਕੀਆਂ ਨੇ, ਜਿਹੜੀਆਂ ਨੂੰ ਅਸੀਂ ਬੀ ਏ ਤੱਕ ਦੀ ਪੜ੍ਹਾਈ ਸਾਡੀ ਉੱਥੇ ਬ੍ਰਾਂਚ ਜਿਹੜੀ ਆ ਉਹ ਫ੍ਰੀ ਉਹਨਾਂ ਨੂੰ ਕਰਵਾਉਂਦੀ ਹੈ।
ਹੂੰ।
ਫਿਰ ਅੱਗੇ ਰੁਜ਼ਗਾਰ ਦੇ ਉੱਤੇ ਉਹ ਬੱਚੀਆਂ ਜਾ ਕੇ ਲੱਗਦੀਆਂ ਨੇ ਔਰ ਉੱਥੇ ਉਹਨਾਂ ਨੂੰ ਘਰ ਦਾ ਕੰਮ ਸਿਖਾਇਆ ਜਾਂਦਾ।
ਅਤੇ ਜਿੱਦਾਂ ਆਪਣਾ ਰੋਟੀ ਪਾਣੀ ਵਗੈਰਾ ਬਣਾਉਣਾ, ਹੋਰ ਘਰੇਲੂ ਕੰਮ ਨੇ, ਉਹ ਲੜਕੀਆਂ ਨੂੰ ਉੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਬਕਾਇਦਾ, ਤਾਂ ਕਿ ਉਹ ਕੱਲ੍ਹ ਨੂੰ ਜਦੋਂ ਉਹਨਾਂ ਦੇ ਵਿਆਹ ਹੁੰਦੇ ਨੇ ਵਿਚਾਰੀਆਂ ਦੇ, ਉਹ ਆਪਣੇ ਘਰਾਂ ਦੇ ਵਿੱਚ ਜਾ ਕੇ ਵੀ ਆਪਣਾ ਵਧੀਆ ਪਾਲਣ ਪੋਸ਼ਣ ਆਪਣੇ ਪਰਿਵਾਰਾਂ ਦਾ ਕਰ ਸਕਣ।
ਹੂੰ। ਤੇ ਜੇਕਰ ਕਿਸੇ ਨੂੰ ਅ, ਜੇ ਕੋਈ ਨੇੜੇ ਤੇੜੇ ਕੋਈ ਨੇਤਰਹੀਣ ਦਿਖਦਾ ਜਾਂ ਕਿਸੇ ਦੇ ਨਾ ਚਾਹੁੰਦੇ ਹੋਏ ਵੀ ਪਰਿਵਾਰ ਵਿੱਚ ਕੋਈ ਹੁੰਦਾ, ਤਾਂ ਉਹ ਇੱਥੇ ਕਿਵੇਂ ਸੰਪਰਕ ਕਰ ਸਕਦਾ ਜਾਂ ਇੱਥੇ ਆ ਕੇ ਕਿਵੇਂ ਉਹਨਾਂ ਨੂੰ ਇੱਥੇ ਮੀਨਸ ਰੱਖ ਸਕਦਾ ਕਿ ਉਹ ਆਪਣਾ ਜੀਵਨ ਸੁਖਾਲਾ ਕਰ ਸਕਣ, ਜਿਹੜੀ ਗਿਆਨ ਸਿੱਖ ਸਕਣ?
ਪਹਿਲੀ ਗੱਲ ਤਾਂ ਇਸ ਤਰ੍ਹਾਂ ਦੀ ਕਿਸੇ ਦੇ ਪ੍ਰੋਬਲਮ ਆਵੇ ਨਾ, ਪਰ ਇਹ ਆ ਵੀ ਇੱਕ ਕੁਦਰਤੀ ਆ ਵੀ ਚਲੋ ਇਹ ਚੀਜ਼ਾਂ ਆਈਆਂ ਆ, ਅਤੇ ਜੇਕਰ ਕੋਈ ਵੀ ਕਿਤੇ ਤੁਹਾਨੂੰ ਵੀ ਕਿਤੇ ਕੋਈ ਨੇਤਰਹੀਣ ਕੋਈ ਦਿਸਦਾ ਤਾਂ ਉਹ ਜ਼ਰੂਰ ਤੁਸੀਂ ਇਸ ਸੰਸਥਾ ਦੇ ਨਾਲ ਰਾਬਤਾ ਕਰ ਸਕਦੇ ਹੋ।
ਬਿਲਕੁਲ। ਹੂੰ।
ਸੰਸਥਾ ਦੇ ਨੰਬਰ ਵੀ ਤੁਹਾਨੂੰ ਮੈਂ ਦੱਸ ਦਿੰਦਾ, ਜ਼ੀਰੋ ਇੱਕ ਸੌ ਇਕਾਹਠ ਦੋ ਪੰਜ ਸੌ ਤੇਤੀ ਨੌ ਸੌ ਉਣਾਸੀ, ਚਾਰ ਸੌ ਪੰਜਾਹ ਬਾਈ ਪੰਜਾਹ, ਇਹ ਦੋ ਨੰਬਰ ਸਾਡੇ ਲੈਂਡਲਾਈਨ ਨੇ। ਔਰ ਅਗਰ ਮੇਰੇ ਨਾਲ ਕੋਈ ਰਾਬਤਾ ਕਰਨਾ ਚਾਹੁੰਦਾ ਤਾਂ ਚੁਰਾਨਵੇਂ ਸੱਤ ਸੌ ਅੱਸੀ ਇਕਵੰਜਾ ਹਜ਼ਾਰ ਇਸ ਨੰਬਰ ਦੇ ਉੱਤੇ ਰਾਬਤਾ ਕਰ ਸਕਦੇ ਆ। ਔਰ ਜਿਹੜੇ ਬੱਚੇ ਪੜ੍ਹਨ ਵਾਲੇ ਨੇ ਨੇਤਰਹੀਣ, ਉਹਨਾਂ ਨੂੰ ਅਸੀਂ ਸਕੂਲਾਂ ਤੱਕ, ਨੇਤਰਹੀਣ ਸਕੂਲਾਂ ਤੱਕ ਉਹਨਾਂ ਦੀ ਪਹੁੰਚ ਯਕੀਨੀ ਬਣਾਉਂਦੇ ਹਾਂ। ਔਰ ਜਿਹੜੇ ਬੱਚੇ ਮੰਨ ਲਓ ਕੁਛ ਪੜ੍ਹਦੇ ਲਿਖਦੇ ਅੱਗੇ ਮੰਨ ਲਓ ਏਜ ਜ਼ਿਆਦਾ ਹੋ ਗਈ ਹੈ, ਉਹਨਾਂ ਨੂੰ ਅੱਗੇ ਪੜ੍ਹਾਉਣਾ ਆ, ਜਾਂ ਕੋਈ ਐਕਸੀਡੈਂਟਲ ਕੇਸ ਹੈ, ਜਿੱਦਾਂ ਸਾਡੇ ਕੋਲ ਇੱਕ ਦੋ ਕੇਸ ਇੱਦਾਂ ਦੇ ਆਏ ਹੋਏ ਨੇ ਜਿਹੜੇ ਪੜ੍ਹਾਈ ਕਰਦੇ ਸੀ ਬੱਚੇ, ਬਾਅਦ 'ਚ ਨਿਗਾਹ ਚਲੀ ਗਈ ਉਹਨਾਂ ਦੀ, ਉਹਨਾਂ ਨੂੰ ਫਿਰ ਅੱਗੇ ਅਸੀਂ ਇੱਥੇ ਪੜ੍ਹਾਉਂਦੇ ਹਾਂ, ਉਹਨਾਂ ਦੇ ਉੱਤੇ ਅਸੀਂ ਮਿਹਨਤ ਕਰਦੇ ਹਾਂ।
ਹੂੰ। ਹੂੰ।
ਸੋ ਮੈਂ ਇਹੀ ਬੇਨਤੀ ਕਰੂੰਗਾ ਵੀ ਕਿਤੇ ਵੀ ਤੁਹਾਡੀ ਨਜ਼ਰ ਦੇ ਨਜ਼ਰ ਦੇ ਵਿੱਚ ਕੋਈ ਨੇਤਰਹੀਣ ਬੱਚਾ ਬੱਚੀ ਹੈਗਾ ਅਤੇ ਉਹਨੂੰ ਜਿੰਨਾ ਜਲਦੀ ਹੋ ਸਕਦਾ ਤੁਸੀਂ ਸਾਡੇ ਤੱਕ ਜਾਂ ਹੋਰ ਨੇਤਰਹੀਣਾਂ ਲਈ ਸੰਸਥਾਵਾਂ ਕੰਮ ਕਰਦੀਆਂ ਉਹਨਾਂ ਤੱਕ ਜ਼ਰੂਰ ਅਪਰੋਚ ਕਰੋ।
ਜੀ, ਅ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਯਾਨੀ ਕਿ ਇੱਥੇ ਅ, ਸੇਵਾ ਕਰਦੇ ਹੋਏ, ਜਿਹੜੇ ਨੇਤਰਹੀਣ ਨੇ ਸਟੂਡੈਂਟਸ ਉਹਨਾਂ ਨੂੰ ਸੰਗੀਤ ਨਾਲ ਜੋੜਦੇ ਹੋਏ?
ਮੈਂ ਵੀ ਸਰਦਾਰ ਜਸਪ੍ਰੀਤ ਸਿੰਘ ਜੀ ਨੇ ਜਿਸ ਤਰ੍ਹਾਂ ਦੱਸਿਆ ਤੁਹਾਨੂੰ, ਉਹਨਾਂ ਨਾਲ ਹੀ ਆਇਆ ਸੀ ਇੱਥੇ। ਅਸੀਂ ਪੜ੍ਹਦੇ ਸੀ ਦੋਨੋਂ, ਪੜ੍ਹਨ ਵਾਸਤੇ ਹੀ ਆਏ ਸੀ ਇੱਥੇ ਐਜ਼ ਅ ਹੋਸਟਲ ਇਸ ਨੂੰ ਮੰਨ ਕੇ ਤੇ ਬਾਹਰ ਕਾਲਜ ਪੜ੍ਹਦੇ ਹੁੰਦੇ ਸੀ।
ਹੂੰ।
ਇੱਥੇ ਸਾਨੂੰ ਰਹਿ ਕੇ ਗੁਰਦੁਆਰਾ ਸਾਹਿਬ ਨਾਲ ਸੀ ਤੇ ਅਸੀਂ ਕੀਰਤਨ ਕਰਨਾ ਇੱਥੇ। ਕੁਝ ਸਟੂਡੈਂਟਸ ਉਦੋਂ ਵੀ ਇੱਥੇ ਸਿੱਖਦੇ ਹੁੰਦੇ ਸੀ। ਸਿਖਲਾਈ ਵਾਸਤੇ ਉਹਨਾਂ ਨੇ ਆਪਣਾ ਸੰਸਥਾ ਵੱਲੋਂ ਰੱਖੇ ਹੋਏ ਸੀ ਟੀਚਰਸ। ਜਿਵੇਂ ਜਿਵੇਂ ਅਸੀਂ ਇੱਥੇ ਸਮਾਂ ਬਿਤਾਇਆ, ਪੜ੍ਹ ਲਏ, ਉਸ ਹਿਸਾਬ ਨਾਲ ਅਸੀਂ ਵੀ ਇਸ ਸੰਸਥਾ ਦੇ ਵਿੱਚ ਐਜ਼ ਅ ਮੈਂਬਰ ਤਾਂ ਪਹਿਲਾਂ ਤੋਂ ਹੀ ਸੀਗੇ।
ਹੂੰ।
ਫਿਰ ਅਸੀਂ ਹੋਰ ਮਤਲਬ ਸਾਡਾ ਗਹਿਰਾ ਸੰਬੰਧ ਹੋ ਗਿਆ ਇਸ ਸੰਸਥਾ ਦੇ ਨਾਲ। ਸਾਨੂੰ ਵੀ ਐਗਜ਼ੈਕਟਿਵ 'ਚ, ਕੈਬਨਿਟ 'ਚ ਆਉਣ ਦਾ ਮੌਕਾ ਮਿਲਿਆ। ਤਾਂ ਮੈਂ ਤਾਂ ਇਹ ਸੋਚਿਆ ਸੀ ਕਿ ਜਿਹੜੀਆਂ ਸਾਨੂੰ ਪ੍ਰੋਬਲਮਸ ਪਹਿਲਾਂ ਆਈਆਂ ਸਕੂਲ ਦੇ ਵਿੱਚ ਸਿੱਖਣ ਵਾਸਤੇ, ਕਿ ਉਹ ਅੱਜ ਦੇ ਵਿਦਿਆਰਥੀਆਂ ਨੂੰ ਨਾ ਆਉਣ।
ਤੁਸੀਂ ਆਪ ਵੀ ਐਮ ਏ ਇਨ ਮਿਊਜ਼ਿਕ ਵਿੱਚ ਗੋਲਡ ਮੈਡਲਿਸਟ ਹੋ, ਤਾਂ ਕਿਸ ਤਰੀਕੇ ਨਾਲ ਅ, ਇਹਨਾਂ ਦੀ ਵੀ ਸਹਾਇਤਾ ਹੁੰਦੀ ਹੈ, ਕਿਉਂਕਿ ਤੁਹਾਡੇ ਕੋਲ ਗਿਆਨ ਬਹੁਤ ਜ਼ਿਆਦਾ ਮਿਊਜ਼ਿਕ ਦੇ ਰਿਲੇਟਡ, ਕਿ ਤੁਸੀਂ ਯਾਨੀ ਕਿ ਹਾਰਮੋਨੀਅਮ ਵੀ ਬਹੁਤ ਸੋਹਣਾ ਵਜਾ ਲੈਂਦੇ ਹੋ, ਬਰੇਲ ਲਿਪੀ ਤੁਸੀਂ ਸਾਰਾ ਮੀਨਸ ਪੜ੍ਹਿਆ, ਇਹਨੂੰ ਸਮਝਿਆ, ਹੁਣ ਅੱਗੇ ਕਿਸ ਤਰੀਕੇ ਨਾਲ ਉਹਨੂੰ ਸਮਝਾਉਂਦੇ ਹੋ ਅਤੇ ਇਹਨਾਂ ਨੂੰ ਵੀ ਜਾਣੂ ਕਰਾਉਂਦੇ ਹੋ ਮਿਊਜ਼ਿਕ ਵਿੱਦਿਆ ਦੇ ਨਾਲ?
ਜਿਸ ਤਰ੍ਹਾਂ ਅਸੀਂ ਸਿੱਖਿਆ ਜੀ, ਸਾਡੇ ਵੀ ਟੀਚਰ ਬਲਾਈਂਡ ਸੀਗੇ, ਬਲਾਈਂਡ ਸਕੂਲ ਦੇ ਵਿੱਚ, ਉਹ ਸਾਨੂੰ ਹੱਥ ਫੜ ਕੇ ਸਿਖਾਉਂਦੇ ਸੀ ਹਾਰਮੋਨੀਅਮ।
ਹੂੰ।
ਕੁਛ ਚੀਜ਼ਾਂ ਤਾਂ ਮਾਈਂਡ ਦੇ ਨਾਲ ਹੀ ਸੰਬੰਧਿਤ ਹਨ, ਜਿਵੇਂ ਅਸੀਂ ਬੋਲਣਾ ਉਸ ਤਰ੍ਹਾਂ ਉਹਨਾਂ ਨੇ ਪਿਕਅਪ ਕਰਨਾ।
ਹੂੰ।
ਕੁਛ ਹੁੰਦਾ ਦੇਖ ਕੇ ਕਰਾਉਣ ਵਾਲੀਆਂ ਚੀਜ਼ਾਂ, ਉਹ ਅਸੀਂ ਹੱਥ ਪਕੜ ਕੇ ਬੱਚੇ ਦਾ ਹੱਥ ਰਖਵਾਉਂਦੇ ਹਾਂ। ਸਾਡੇ ਕੋਲ ਛੋਟੇ ਛੋਟੇ ਬੱਚੇ ਆਉਂਦੇ ਆ ਕਈ ਵਾਰੀ, ਛੇ ਸਾਲ ਦਾ ਕੋਈ ਬੱਚਾ ਜਿਹਦਾ ਹੱਥ ਹਾਰਮੋਨੀਅਮ ਦੇ ਪੱਖੇ ਤੱਕ ਪਹੁੰਚਦਾ ਹੀ ਨਹੀਂ, ਪੱਖਾ ਨਹੀਂ ਦੇ ਸਕਦੇ ਅਸੀਂ।
ਹੂੰ।
ਪੱਖਾ ਦੇ ਕੇ ਉਹਨੂੰ ਕਹੀਦਾ ਤੂੰ ਸੁਰ ਦਬਾਉਣੇ ਆ, ਮੇਨ ਗੱਲ ਸੁਰ ਦੀ ਹੈ ਕਿ ਸੁਰ ਦਬਾਓ, ਉਹਦੇ ਨਾਲ ਆਵਾਜ਼ ਮਿਲਾਓ, ਉਹਦਾ ਕੀ ਸਕੇਲ ਹੈ ਉਹ ਅਸੀਂ ਨਿਰਧਾਰਤ ਕਰਕੇ ਬੱਚੇ ਨੂੰ ਸ਼ੁਰੂ ਕਰਾ ਦਈਦਾ।
ਹੂੰ। ਬਿਲਕੁਲ ਜੀ।
ਇੱਕ ਪੱਖਾ ਨਹੀਂ ਉਹ ਦੇ ਸਕਦਾ ਕੁਛ ਦਿਨ ਵਾਸਤੇ, ਜਿਵੇਂ ਜਿਵੇਂ ਫਿਰ ਵੱਡਾ ਹੋ ਜਾਂਦਾ ਉਹ ਆਪਣੇ ਹਿਸਾਬ ਨਾਲ ਉਹਨੂੰ ਟੈਕਲ ਕਰ ਲੈਂਦਾ।
ਹੂੰ।
ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈ ਕਿ ਬਲਾਈਂਡ ਬੱਚਾ ਹਾਰਮੋਨੀਅਮ ਨਹੀਂ ਵਜਾ ਸਕਦਾ, ਇਸ ਤਰ੍ਹਾਂ ਨਹੀਂ ਹੈ। ਦੇਖ ਕੇ ਸਭ ਕੁਝ ਸੰਭਵ ਹੈ ਜੀ।
ਕਿੰਨੇ ਕੁ ਬੱਚਿਆਂ ਨੂੰ ਤੁਸੀਂ ਹਾਲੇ ਤੱਕ ਜਿਹੜੇ ਕੀ ਹੈ ਅ, ਵਿੱਦਿਆ ਆਹ ਵਾਲੀ ਦੇ ਚੁੱਕੇ ਹੋ?
ਮੈਂ ਨਾਈਨਟੀ ਸੈਵਨ ਤੋਂ ਜੋਬ ਵਿੱਚ ਹਾਂ ਜੀ, ਗੌਰਮੈਂਟ ਸਕੂਲ ਦੇ ਵਿੱਚ।
ਹੂੰ।
ਜਿੰਨੇ ਕੁ ਵੀ ਉੱਥੇ ਬੱਚੇ ਪੜ੍ਹਦੇ ਹੁੰਦੇ ਆ, ਪਹਿਲੀ ਤੋਂ ਦਸਵੀਂ ਤੱਕ ਉੱਥੇ ਮਿਊਜ਼ਿਕ ਦਾ ਹੈਗਾ ਸਬਜੈਕਟ, ਉਹਨਾਂ ਨੂੰ ਤਾਂ ਵਿੱਦਿਆ ਦੇਣੀ ਦੇਣੀ ਹੈਗੀ ਉੱਥੇ, ਇੱਕ ਸਬਜੈਕਟ ਹੈ ਇਹ। ਅਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚੇ ਉੱਥੋਂ ਪਾਸ ਆਊਟ ਹੋ ਕੇ ਆਉਂਦੇ ਆ, ਫਿਰ ਉਹ ਕਾਲਜ ਚਲੇ ਜਾਂਦੇ ਨੇ। ਜਿਹੜੇ ਇੱਥੇ ਸਟੂਡੈਂਟ ਹੈ, ਇੱਥੇ ਮੈਂ ਹਰ ਸੈਟਰਡੇ ਕਲਾਸ ਲਗਾਉਣਾ ਆਉਂਦਾ ਇਹਨਾਂ ਦੀ, ਜੋ ਵੀ ਇਹਨਾਂ ਨੂੰ ਕੋਈ ਦਿੱਕਤ ਹੋਵੇ ਜਾਂ ਨਾ ਵੀ ਕੋਈ ਦਿੱਕਤ ਹੋਵੇ, ਉਹਨੂੰ ਅੱਗੇ ਸਿਖਾਉਣ ਦੀ ਕੋਸ਼ਿਸ਼ ਕਰੀਦੀ ਹੈ, ਚਾਹੇ ਉਹ ਤਬਲਾ ਹੈ, ਚਾਹੇ ਹਾਰਮੋਨੀਅਮ ਹੈ, ਚਾਹੇ ਸਿਤਾਰ ਹੈ।
ਹੂੰ। ਹੂੰ।
ਬੱਚਿਆਂ ਦਾ ਮਿਊਜ਼ਿਕ ਵਿੱਚ ਵੀ ਅਲੱਗ-ਅਲੱਗ ਫੀਲਡ ਹੁੰਦਾ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਇਸ ਤਰੀਕੇ ਨਾਲ ਸੇਵਾ ਕਰਦੇ ਹੋਏ, ਜਿਹੜੇ ਨੇਤਰਹੀਣ ਨੇ ਉਹਨਾਂ ਨੂੰ ਅ, ਵਿੱਦਿਆ ਦਿੰਦੇ ਹੋਏ, ਗੁਰਬਾਣੀ ਨਾਲ ਜੋੜ?
ਮੈਂ ਦੱਸਣਾ ਚਾਹੂੰਗਾ ਜੀ, ਮੈਂ ਉੱਨੀ ਸੌ ਉਣਾਨਵੇਂ 'ਚ ਇੱਥੇ ਹਾਇਰ ਐਜੂਕੇਸ਼ਨ ਲਈ ਆਇਆ ਸੀ। ਮੈਂ ਜਦੋਂ ਆਇਆ ਸੀ ਬਿਲਕੁਲ ਕਲੀਨ ਸ਼ੇਵ ਸੀ। ਇੱਥੇ ਦੇ ਮਾਹੌਲ ਨੇ ਮੈਨੂੰ ਗੁਰਸਿੱਖ ਬਣਾਇਆ ਤੇ ਬਰੇਲ ਲਿਪੀ ਜਾਣੂ ਹੋਣ ਕਰਕੇ ਮੈਂ ਪਾਠ ਕਰ ਲੈਂਦਾ ਸੀ, ਸੰਗੀਤ ਆਉਂਦਾ ਸੀ, ਇਸ ਕਰਕੇ ਕੀਰਤਨ ਲਾਈਨ ਵਿੱਚ ਪੈ ਗਿਆ। ਤੇ ਫਿਰ ਹੌਲੀ ਹੌਲੀ ਮੈਂ ਉੱਨੀ ਸੌ ਉਣਾਨਵੇਂ ਤੋਂ ਆਪਣੇ ਰੁਜ਼ਗਾਰ ਨੂੰ ਚਲਾਉਣ ਦੇ ਲਈ ਮੈਂ ਕਲਾਸਾਂ ਲਾਉਣੀਆਂ ਸ਼ੁਰੂ ਕੀਤੀਆਂ, ਬਾਹਰ ਵੀ ਲਾਈਆਂ, ਇੱਥੇ ਜਿੰਨੀਆਂ ਕਲਾਸਾਂ ਲਾਈਆਂ ਉਹ ਸੇਵਾ 'ਚ ਲਾਈਆਂ।
ਤੁਹਾਡੀ ਨਿਗਾਹ ਕਿੰਨੇ ਪਰਸੈਂਟ ਹੈਗੀ ਜੀ, ਤੁਹਾਨੂੰ ਕਿੰਨੇ ਕੁ ਪਰਸੈਂਟ ਜਿਹੜਾ ਦਿਖਦਾ?
ਨਿਗਾਹ ਬਸ ਇੰਨਾ ਕਹਿ ਲਓ ਵੀ ਧੁੱਪ ਛਾਂ 'ਚ ਕਹਿ ਲਓ ਜਾਂ ਥੋੜ੍ਹਾ ਬਚਾ ਕਲਰ ਵਗੈਰਾ ਪਛਾਣ ਲਿਆ ਤੇ ਆਪਣੇ ਜੋਗਾ ਗੁਜ਼ਾਰੇ ਜੋਗਾ ਹੀ ਹੈ, ਕੋਈ ਵਹੀਕਲ ਵਗੈਰਾ ਨਹੀਂ ਚਲਾ ਸਕਦੇ।
ਮਤਲਬ ਅ, ਬਾਣੀ ਪੜ੍ਹਦੇ ਕਿਸ ਤਰੀਕੇ ਨਾਲ, ਉਹ ਵੀ ਸਾਰੀ ਬਰੇਲ ਦੇ ਵਿੱਚ ਲਿਖੀ ਹੋਈ ਹੈ?
ਹਾਂਜੀ, ਬਾਣੀ ਨਿਤਨੇਮ ਦੇ ਗੁਟਕਾ ਸਾਹਿਬ ਪਹਿਲੇ ਹੈਗੇ ਸੀ। ਦੋ ਹਜ਼ਾਰ ਤੇਰਾਂ ਦੇ ਵਿੱਚ ਦਰਬਾਰ ਸਾਹਿਬ ਦੇ ਹਜ਼ੂਰ ਕੀਰਤਨੀ ਭਾਈ ਗੁਰਮੇਜ ਸਿੰਘ ਹੋਰਾਂ ਨੇ ਬਰੇਲ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਪੋਥੀਆਂ ਤਿਆਰ ਕੀਤੀਆਂ ਜੀ।
ਹੂੰ।
ਅਠਾਰਾਂ ਪੋਥੀਆਂ ਵਿੱਚ ਪੂਰਾ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਦੀ ਬਖਸ਼ਿਸ਼ ਦੇ ਸਦਕਾ ਮੈਂ ਸਤੱਤਰ ਪਾਠ ਹੁਣ ਤੱਕ ਕਰ ਚੁੱਕਾ, ਅਠੱਤਰਵਾਂ ਕੰਟੀਨਿਊ।
ਹੂੰ। ਸਰ, ਕਿਵੇਂ ਮਤਲਬ ਇੱਥੇ ਜਿਹੜਾ ਸਾਰਾ ਕੰਮ ਮੈਨੇਜ ਕੀਤਾ ਜਾਂਦਾ, ਕਿਉਂਕਿ ਤੁਸੀਂ ਇੱਥੋਂ ਦੇ ਮੈਨੇਜਰ ਵੀ ਹੋ, ਵੀ ਸਾਰਾ ਦੇਖਭਾਲ ਵੀ ਕਰਦੇ ਹੋ?
ਦੇਖੋ, ਇਹ ਸੰਸਥਾ ਜਿਹੜੀ ਹੈਗੀ ਆ ਟੋਟਲੀ ਇਹ ਦਾਨ ਦੇ ਸਿਰ 'ਤੇ ਚੱਲਦੀ ਆ ਔਰ ਸੇਵਾ ਦੇ ਦੇ ਸਿਰ 'ਤੇ ਚੱਲਦੀ ਆ। ਸਾਡਾ ਜਿਹੜਾ ਇੱਕੋ ਇੱਕ ਪੰਜਾਬ ਦਾ ਸਰਕਾਰੀ ਸਕੂਲ ਆ ਜਮਾਲਪੁਰ ਵਿੱਚ, ਇਹਦੀ ਸੰਸਥਾ ਵੱਲੋਂ ਜਿਹੜੇ ਸਾਡੀ ਸੰਸਥਾ ਦੇ ਨਾਲ ਜੁੜੇ ਹੋਏ ਬਜ਼ੁਰਗ ਨੇ, ਅਸੀਂ ਸੰਸਥਾ ਵੱਲੋਂ ਉਹਨਾਂ ਨੂੰ ਹਜ਼ਾਰ ਰੁਪਇਆ ਮਹੀਨੇ ਦਾ ਦਿੰਦੇ ਹਾਂ।
ਹੂੰ। ਬਿਲਕੁਲ।
ਔਰ ਇਹਦੇ ਨਾਲ ਨਾਲ ਸਾਡੇ ਕੋਲੇ ਜਿਹੜੇ ਦਾਨ ਦੇ ਵਿੱਚ ਆਉਂਦਾ ਵਾ ਗਾ, ਕਰਿਆਨੇ ਦਾ ਸਮਾਨ ਸਿੱਧਾ ਆਉਂਦਾ, ਜਿਵੇਂ ਮੋਂਗਾ ਟਾਇਰ ਵਾਲੇ ਹੈਗੇ ਨੇ ਜਾਂ ਹੋਰ ਵੀ ਜਿਹੜੇ ਦਾਨੀ ਨੇ, ਅਸੀਂ ਉਹ ਜਿਹੜਾ ਸਾਡੇ ਕੋਲ ਸਮਾਨ ਆਉਂਦਾ ਕਰਿਆਨੇ ਦਾ, ਅਸੀਂ ਉਹਨਾਂ ਘਰਾਂ ਦੇ ਵਿੱਚ ਪ੍ਰੋਵਾਈਡ ਕਰਵਾਉਂਦੇ ਹਾਂ। ਉਹ ਸਾਡੇ ਬਹੁਤ ਜਿਹੜੇ ਹੈਗੇ ਨੇਤਰਹੀਣ ਨੇ, ਜਿਹੜਾ ਇੱਥੋਂ ਆਪਣਾ ਸਮਾਨ ਕਰਿਆਨੇ ਦਾ ਜਾਂ ਲੈ ਕੇ ਜਾਂਦੇ ਲੋੜ ਦੇ ਮੁਤਾਬਕ। ਅਤੇ ਸੰਸਥਾ ਜਿਹੜੀ ਆ ਇਹ ਨੇਤਰਹੀਣਾਂ ਲਈ ਬਣੀ ਆ ਔਰ ਨੇਤਰਹੀਣਾਂ ਲਈ ਪੂਰੀ ਤਰ੍ਹਾਂ ਸਮਰਪਿਤ ਆ। ਜਿੰਨੇ ਵੀ ਇੱਥੇ ਦੇ ਪ੍ਰਬੰਧਕ ਨੇ ਉਹ ਸਾਰੇ ਜਿਹੜੇ ਨਿਸ਼ਕਾਮ ਸੇਵਾ ਕਰਦੇ ਨੇ। ਔਰ ਜਿਹੜੀ ਸੰਸਥਾ ਜਿਹੜੀ ਹੈਗੀ ਆ ਇਹ ਬਾਬਾ ਜੀ ਨੇ ਜਿਵੇਂ ਦੱਸਿਆ ਗੰਧਰਵ ਸਾਹਿਬ ਨੇ ਬਣਾਈ ਹੋਈ ਆ ਔਰ ਉਹਨਾਂ ਦਾ ਪਰਿਵਾਰ ਜਿਹੜਾ ਹੈਗਾ ਇਹ ਸੰਸਥਾ ਦੇ ਨਾਲ ਤਨੋਂ ਮਨੋਂ ਧਨੋਂ ਜੁੜਿਆ ਹੋਇਆ ਔਰ ਇਸੇ ਕਰਕੇ ਜਿਹੜੀ ਹੈਗੀ ਆ ਸੰਸਥਾ ਜਿਹੜੀ ਆ ਇਹ ਦਿਨੋਂ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਹੀ ਆ। ਔਰ ਇੱਕ ਹੋਰ ਜਿਹੜੀ ਸੰਸਥਾ ਜਿਹੜੀ ਆ ਉੱਨੀ ਸੌ ਚੌਂਹਠ 'ਚ ਬਣੀ ਸੀ, ਬਹੁਤ ਲੰਬਾ ਟਾਈਮ ਹੋ ਗਿਆ।
ਹੂੰ।
ਇਹ ਜਿਹੜੀ ਬਿਲਡਿੰਗ ਆ, ਇਹ ਬਿਲਡਿੰਗ ਜਿਹੜੀ ਆ ਲੰਬਾ ਸਮਾਂ ਹੋਣ ਕਰਕੇ ਬਿਲਡਿੰਗ ਦੀ ਜਿਹੜੀ ਹਾਲਤ ਆ ਖਸਤਾ ਹੋ ਗਈ ਆ। ਅਸੀਂ ਸਰਕਾਰ ਨੂੰ ਔਰ ਜਿਹੜੇ ਸਾਡੇ ਦਾਨੀ ਸੱਜਣ ਨੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਾਡੀ ਜਿਹੜੀ ਸੰਸਥਾ ਇਹ ਇਹਨੂੰ ਅਸੀਂ ਹੁਣ ਪਰਲੇ ਪਾਸੇ ਜਿਹੜਾ ਸਾਡਾ ਗੁਰਦੁਆਰਾ ਸਾਹਿਬ ਦੇ ਵਿੱਚ ਨਵੀਂ ਬਿਲਡਿੰਗ ਜਿਹੜੀ ਬਣੀ ਆ ਉਹਦੇ ਵਿੱਚ ਨਵੇਂ ਬੈੱਡ ਵਗੈਰਾ ਤੁਸੀਂ ਸਾਰੇ ਦੇਖ ਕੇ ਆਏ ਹੋ, ਔਰ ਇਹ ਸੰਸਥਾ ਨੂੰ ਅਸੀਂ ਨਵਾਂ ਮਤਲਬ ਸ਼ੁਰੂ ਕਰਾਂਗੇ, ਇਹ ਦੋ ਤਿੰਨ ਮੰਜ਼ਲੀ ਬਣਾਵਾਂਗੇ ਤਾਂ ਜੋ ਜਿਹੜੇ ਸਾਡੇ ਕੋਲੇ ਹੋਰ ਵੀ ਬਲਾਈਂਡ ਨੇ ਉਹ ਆ ਸਕਣ।
ਹੂੰ।
ਜਿਹੜਾ ਨੇਤਰਹੀਣਾਂ ਦੇ ਰੋਜ਼ਾਨਾ ਵਰਤੋਂ 'ਚ ਆਉਣ ਵਾਲਾ ਸਮਾਨ ਆ ਇੱਕ ਵੀ ਨਹੀਂ ਬਣਦਾ।
ਹੂੰ।
ਇੱਥੋਂ ਤੱਕ ਕਿ ਇਹਨਾਂ ਦੇ ਲਿਖਣ ਪੜ੍ਹਨ ਲਈ ਜਿਹੜਾ ਸਮਾਨ ਆ ਨਾ ਬਰੇਲ ਦੇ ਕਾਗਜ਼, ਉਹ ਵੀ ਨਹੀਂ ਬਣਦਾ ਪੰਜਾਬ 'ਚ, ਅਤੇ ਉਹ ਵੀ ਸਾਨੂੰ ਜਿਹੜਾ ਹੈਗਾ ਦਿੱਲੀਓਂ ਦੇਹਰਾਦੂਨ ਤੋਂ ਮੰਗਵਾਉਣਾ ਪੈਂਦਾ।
ਜੀ। ਹੂੰ। ਅੱਛਾ ਜੀ।